ਇੱਕ ਸਵਾਲ ਕੀਤਾ ਗਿਆ ਨਹੀਂ ਜੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਸ਼ਕਤੀ ਆ ਤੇ ਜਦੋਂ ਕੋਈ ਮਾਰੇ ਦੀ ਬੇਦਬੀ ਕਰਨ ਆਉਂਦਾ ਤੇ ਉਹ ਅੰਨਾ ਕਿਉਂ ਨਹੀਂ ਹੁੰਦਾ ਮੈਂ ਕਿਹਾ ਦੁਨਿਆਵੀ ਮਾਂ ਨੂੰ ਕੋਈ ਠੋਡ ਮਾਰੇ ਤੇ ਉਹ ਵੀ ਉੱਠ ਕੇ ਫੇਰ ਡਿਗਦੀ ਫੇਰ ਕਹਿੰਦੀ ਪੁੱਤ ਤੇਰਾ ਇਹ ਤਾਂ ਜਗਤ ਮਾਤਾ ਏ ਗੁਰੂ ਗ੍ਰੰਥ ਸਾਹਿਬ ਜਗਤ ਪਿਤਾ ਏ ਇਹ ਛੇਤੀ ਕੀ ਤਿਆ ਕੁਝ ਨਹੀਂ ਕਹਿੰਦਾ ਕਿਉਂ ਕਿ ਪਾਉਣੇ 700 ਅੰਗ ਗੁਰੂ ਅਰਜਨ ਸਾਹਿਬ ਬਾਪੂ ਦੀ ਬਾਣੀ ਆ ਤਕਰੀਬਨ ਤਕਰੀਬਤ ਜਿਹਦੇ ਘਰੋਂ ਦਾਸ ਆਇਆ ਏ ਮੇਰੇ ਬਾਪੂ ਨੂੰ ਤਵੀ ਤੇ ਵਾਹ ਕੇ ਚੰਦੂ ਦੀਵਾਨ ਕਹਿੰਦਾ ਬਾਬਾ ਤੂੰ ਰੋਂਦਾ ਕਿਉਂ ਨਹੀਂ ਹੈ ਮੈਂ ਤੈਨੂੰ ਰਵਾਉਣਾ ਹੈ ਅੱਜ ਮੈਂ ਤੇਰੀ ਆਵਾਜ਼ ਬੰਦ ਕਰਨੀ ਹੈ ਮੇਰੇ ਪਾਤਸ਼ਾਹ ਕਹਿੰਦੇ ਫਿਰ ਯਤਨ ਕਰ ਲੈ ਜੇ ਰਵਾ ਸਕਦਾ ਇਤਿਹਾਸ ਕਹਿੰਦਾ ਵੀ ਲੱਕੜਾਂ ਮੁੱਕ ਗਈਆਂ ਜਿਹੜੇ ਅੱਗ دار ਐ ਸਨ ਉਹਨਾਂ ਦੇ ਸਰੀਰ ਤੇ ਛਾਲੇ ਪੈ ਗਏ ਸੇਕ ਨਾਲ ਕਹਿੰਦੇ ਗੁਰੂ ਅਰਜਨ ਸਾਹਿਬ ਸਾਡੇ ਕਰਕੇ ਰੋਪੋ ਸਾਡਾ ਸਰੀਰ ਸੁੱਕ ਜਾਣਾ ਪਰ ਤੇਰਾ ਚਿਹਰਾ ਹਰਿਆਈ ਹੈ ਮਾਰੇ ਸੱਚੇ ਪਾਤਸ਼ਾਹ ਹੱਸ ਕੇ ਕਹਿੰਦੇ ਤੇਰਾ ਕੀਆ ਰੇਤਾ ਮੁੱਕ ਗਈ ਲੱਕੜਾਂ ਮੁੱਕ ਗਈਆਂ ਜਲਾਦ ਵੀ ਵਿਚਾਰੇ ਕਲਪਗੇ ਜੇ ਨਹੀਂ ਕੋਈ ਕਲਪਿਆ ਸੀ ਤੇ ਪੰਜਵਾ ਪੀਰ ਗੁਰੂ ਅਰਜਨ ਸਾਹਿਬ